ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਇਹ ਜਿਹੜਾ ਸਾਡੇ ਕੋਲ ਪੰਪ ਆਇਆ ਹੈਗਾ, ਇਹ ਹੈਗਾ ਜੀ 2019 ਮਾਡਲ। ਤੇ ਇਹ ਹੈਗਾ ਜੀ ਲਾਲ ਹੀਨੋ ਦਾ, ਕੰਬਾਈਨ ਦਾ ਹੈਗਾ ਜੀ ਇਹ, ਵਿਸ਼ਾਲ ਦਾ। ਤੇ ਇਹਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਕੀ ਆ ਰਹੀ ਸੀਗੀ, ਇਸ ਦੋ ਸੀਜ਼ਨਾਂ ਤੋਂ ਸਟਾਰਟ ਔਖੀ ਹੋ ਰਹੀ ਸੀਗੀ। ਤੇ ਸਟਾਰਟਿੰਗ ਕਰਕੇ ਤੇ ਇਹ ਡੀਜ਼ਲ ਐਵਰੇਜ ਇਹਦੀ ਡਾਊਨ ਹੋ ਗਈ ਸੀ ਬਹੁਤ ਜ਼ਿਆਦਾ, ਮਤਲਬ ਐਵਰੇਜ ਬਹੁਤ ਜ਼ਿਆਦਾ ਘਟ ਗਈ ਸੀਗੀ। ਜਿਹਦੇ ਕਰਕੇ ਆਪਾਂ ਨੂੰ ਇਹਦਾ ਪੰਪ ਖੁੱਲ੍ਹ ਕੇ ਆਇਆ ਤੇ ਹੁਣ ਇਹਨੂੰ ਓਵਰਹਾਲ ਕੀਤਾ ਤੇ ਓਵਰਹਾਲ ਕਰਕੇ ਇਹਦੀ ਜਿਹੜੀ ਪ੍ਰੋਬਲਮਸ ਨੇ ਉਹ ਸਾਰੀਆਂ ਸੋਲਵ ਹੋਈਆਂ। ਇਹ MPC unit ਵਾਲਾ ਪੰਪ ਹੈ ਬੇਸਿਕਲੀ। ਇਹ ਬੇਸਿਕਲੀ ਡਰਾਈਵ ਕਰਦੇ ਹਾਂ ਆਪਾਂ ਟਰਬੋ ਦੇ ਨਾਲ। ਇਹਦੀ ਸੈਟਿੰਗ ਵੀ ਸਾਰੀ ਟਰਬੋ ਦੇ ਨਾਲ ਹੀ ਸੈੱਟ ਹੁੰਦੀ ਆ ਤੇ ਫਿਰ ਇਹਦੀ ਜਿਹੜੀ ਪਰਫਾਰਮੈਂਸ ਆ ਉਹ ਸਾਰੀ ਐਕੂਰੇਟ ਆਉਂਦੀ ਆ ਬਿਲਕੁਲ। ਤੇ ਹੁਣ ਇਹਨੂੰ ਕੈਲੀਬ੍ਰੇਸ਼ਨ ਇਹਦੀ ਸੈੱਟ ਕਰਤੀ ਬਿਲਕੁਲ। ਠੀਕ ਹੈ ਜੀ। ਲਓ ਜੀ, ਰੈਡੀ ਹੈਗਾ ਹੁਣ ਇਹ। ਤੇ ਪ੍ਰੋਬਲਮਸ ਇਹਦੀਆਂ ਹੋ ਗਈਆਂ ਸਾਰੀਆਂ ਸੋਲਵ ਤੇ ਹੁਣ ਇਹਨੂੰ ਅਸੀਂ ਕਰਾਂਗੇ ਡਿਲੀਵਰ, ਫਾਈਨਲ ਟੱਚ ਇਹਨੂੰ ਦੇ ਰਹੇ ਹਾਂ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।